ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਤਾਜ਼ੀ ਸੂਈ ਹੈ, ਇੱਕ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ?
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ, ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਤਹਿਸੀਲ ਬਾਈ?
ਫੂਲ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ?
ਭਦੌੜ ਰਹੇਗਾ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਦੇ, ਕਿਹੜਾ ਸੂਆ ਸੂਈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ।
ਕਦੋਂ ਸੂਈ ਹੈ ਭਰਾ?
ਇਹਨੂੰ ਜੀ 2-2.5 ਘੰਟੇ ਹੋ ਗਏ।
2-2.5 ਘੰਟੇ। ਬੱਚਾ ਕੀ ਦੇਤਾ?
ਵੱਛੀ ਦਿੱਤੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ। ਉਹ ਥੋੜੀ ਦੇਸੀ ਜੀ ਨਸਲ ਚ ਆ ਗਈ ਹੈ ਨਾ?
ਹਾਂ, ਕ੍ਰਾਸ ਪੰਚ ਹੈ ਜੀ।
ਹਾਂ, ਮੰਗ ਬਹੁਤ ਆ।
ਮੰਗ ਬਹੁਤ ਆ ਜੀ ਕ੍ਰਾਸ ਪੰਚ ਦੀ।
ਤੇ ਜੇਰ ਪੈ ਗਈ ਹੈ?
ਜੇਰ ਪੈ ਗਈ ਜੀ ਪ੍ਰੋਪਰ ਸਾਰੀ।
ਹਾਂ, ਬੱਠਲ ਚ ਪਈ ਆ। ਠੀਕ ਆ। ਕਿੰਨਾ ਬੋਲਾ ਕੱਢਿਆ ਭਰਾ ਇਹਦਾ?
ਬੋਲਾ ਤਾਂ ਇਹਦਾ ਸੀ ਮੰਨ ਕੇ ਚਲੋ ਜਮਾਂ ਹੀ ਸਾਫ਼ ਜੇ ਕਰਤੀ। ਵੀ ਥੋੜਾ ਹੀ ਛੱਡਿਆ, 2-2.5 ਕਿਲੋ ਥੱਲੇ ਛੱਡਿਆ ਬਸ।
ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੀ 13-14 ਕਿਲੋ ਦੀ ਤਾਂ ਉਮੀਦ ਹੈਗੀ ਆ, ਫਿਰ ਵੇਖੋ ਜੀ।
ਫੈਂਟ ਬਹੁਤ ਲੇਵਾ ਕਮਾਲ ਦਾ।
ਫੈਟ ਬਹੁਤ ਆਊ ਜੀ। ਥਣ ਥੁਣ ਬਹੁਤ ਚੰਗਾ ਲੱਗਾ ਡਾਕਟਰ ਸਾਹਿਬ।
ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਣ ਗੈਪ ਤੇ ਠੰਡੀ ਆ ਲੈ।
ਐ ਨਹੀਂ ਕੋਈ ਗੱਲ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੁਛ ਨਹੀਂ।
ਚਵਾਈ ਚੁਈ ਬਾਈ ਕਹਿੰਦਾ ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਚਵਾਈ ਬਹੁਤ ਸੋਹਣੀ ਹੈ।
ਲੇਵਾ ਕਮਾਲ ਦਾ, ਨੇੜੇ ਤੋਂ ਚੈੱਕ ਕਰੋ, ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਜਮਾ ਕਰਮ ਵਾਲੀ ਨੇ ਮੱਝ ਨਾਲ ਦਾ ਦੁੱਧ ਦੇਣਾ, ਫੁੱਲ ਫੈਂਟ ਆਉਣੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ।
ਬਾਹਲੀ ਵੱਡੀ ਵੀ ਨੀ ਡਾਕਟਰ ਸਾਹਿਬ ਜੀ, ਆਪਾਂ ਕਹਿ ਦਈਏ ਬਾਹਲੀ ਵੱਡੀ ਆ ਵੀ ਢਾਰਾ ਜੀ ਆ, ਥੋੜੇ ਪੱਠਿਆਂ ਨਾਲ ਰੱਜਣ ਵਾਲੀ ਵੱਛੀ ਹੈ ਜੀ।
ਸਹੀ ਗੱਲ ਆ ਬਈ, ਥੋੜੇ ਪੱਠਿਆਂ ਨਾਲ ਰੱਜਣ ਵਾਲੀ ਵੈੜ ਆ ਗਈ।
ਆ ਜਾ।
ਤੋਰਾ ਦੇਖੋ ਇੱਕ ਨੰਬਰ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਚਵਾਈ ਚੁਈ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਆ ਬਾਈ।
ਨਾ ਪੁੱਤ।
ਜੇਰ ਵੀ ਬਾਈ ਰੱਖੀ ਬੈਠਾ, ਬੱਚਾ ਵੀ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਬੱਚੇ ਮਾਰੀ ਨਾ ਥੋੜਾ ਜਿਹਾ ਕਰਦੀ ਹੈ ਜੀ।
ਥੋੜਾ ਤਾਜ਼ੀ ਸੂਈ ਹੈ ਨਾ?
ਹਾਂ, ਤਾਜੀ, ਹੁਣ ਸਾਰੀ ਘੰਟੀ 2-2.5 ਹੋਈ ਹੈ ਜੀ। ਜੇਰ ਬਹੁਤ ਛੇਤੀ ਪਈ ਹੈ ਜੀ ਇਹਦੀ।
ਓਕੇ ਬਾਈ।
ਹਾਂਜੀ।
ਤੇ ਕੀ ਮੁੱਲ ਹੈ ਇਹਦਾ?
ਇਹ ਡਾਕਟਰ ਸਾਹਿਬ ਵੈਸੇ ਤਾਂ ਮੁੱਲ ਛੋਟਾ ਜਿਹਾ ਹੀ ਹੈ ਜੀ।
ਹਾਂਜੀ।
ਜਿੱਡੀ ਕਿ ਬੈੜ ਜਿਹੇ ਜੀ ਹਨਾ, ਉਹੇ ਜਿਹਾ ਭਾਅ ਜੀ।
ਠੀਕ ਆ।
ਹਾਂਜੀ। ਨਾ ਪੁੱਤ, ਬੱਚੇ ਮਾਰੀ ਥੋੜੀ ਕਾਹਲੀ।
ਕੀ ਆ ਫਿਰ ਕਰ ਦੋ ਸ਼ੋ ਮਾੜਾ ਜਿਹਾ।
ਇਹ 38,500 ਦੀ ਦੇ ਦਾਂਗੇ ਡਾਕਟਰ ਸਾਹਿਬ।
38.5 ਦੀ?
ਹਾਂਜੀ।
ਠੀਕ ਆ, 38,500 ਰੁਪਈਆ ਮੁੱਲ ਆ ਬਈ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ ਨੇੜ ਤੋਂ ਦਿਖਾਉਂਦੇ ਆ। ਲੈ ਪੂਰੀ ਬਿੱਥੀ ਤੇ ਥਣ ਲੱਗਿਆ, ਚਵਾਈ ਚੁਈ ਨੰਬਰ 1, ਮੁੱਲ ਜਮਾ ਜਾਇਜ਼ ਆ ਬਾਈ। ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਨਹੀਂਗਾ।
ਮੈਂ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ ਜੀ।
ਕੋਈ ਚੱਕਰ ਨਹੀਂ ਬਾਈ, ਧਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ ਆ। ਬੱਚਾ ਮਗਰ ਵੱਛੀ ਆ, ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਡਾਕਟਰ ਸਾਹਿਬ।
ਲੈ ਬਈ, ਬੱਚਾ ਕੋਈ ਨਹੀਂ, ਪਰੇ ਕਰ ਦੋ, ਮੂਹਰੇ ਕਰ
ਆ ਜਾ ਪੁੱਤ, ਆ ਜਾ ਇੱਥੇ। ਔਰ ਦੇ ਦੇ ਨਹੀਂ ਜਾਂਦੀ ਵੱਛੀ ਤਾਂ। ਲਓ ਜੀ, ਦੇਖ ਲਓ।
ਕੋਈ ਨਹੀਂ, ਮਾਰ ਦੋ ਧਾਰਾਂ। ਲੈ ਬਾਈ, ਚੋਣ ਦੇਖੋ, ਇੱਕ ਨੰਬਰ ਆ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਚਵਾਈ ਚੰਗੀ।
ਨਾਲ ਤਾਂ ਹਜੇ ਬੱਚਾ ਹੀ ਲਾਇਆ ਜੀ ਆਪਾਂ ਤੈਨੂੰ।
ਚਵਾਈ ਚੰਗੀ ਹੈ ਨਾ?
ਚਵਾਈ ਬਹੁਤ ਚੰਗੀ, ਮੋਟੀ ਚਵਾਈ ਹੈ ਜੀ। ਇਹ ਤਾਂ ਖਾਲੀ ਕਰੀ ਵੀ ਆਪਣੀ।
ਮੋਟੀ ਮੋਟੀ ਚਵਾਈ। ਹਾਂਜੀ ਹਾਂਜੀ ਠੀਕ ਹੈ ਬਾਈ।
ਨਹੀਂ ਗੱਲ। ਲਓ ਜੀ, ਠੰਡੀ ਸੀਲ ਆ ਜੀ, ਕੁਛ ਨਹੀਂ ਆਂਦੀ।
ਹਾਂਜੀ, ਮੁੱਲ ਵੀ ਜਮਾ ਜਾਇਜ਼ ਆ, 38,000, 38.5 ਆ।
38,500 ਰੁਪਏ।
ਓਕੇ ਬਾਈ, ਮਾਣ ਤਾਨ ਹੋ ਜਾਊਗਾ।
ਨਾ ਪੁੱਤ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਵੀਰੇ?
ਇਹ ਪਲੂਣ ਵੱਛੀ ਸੂੰਦੀ ਆ ਡਾਕਟਰ ਸਾਹਿਬ।
ਪਲੂਣ ਵੱਛੀ।
ਛਿੱਗ ਦੇ ਦੰਦ ਚੱਕਦੀ ਆ ਜੀ, ਚੌਗੀ ਆ।
ਚੌਗੀ ਆ।
ਹਾਂਜੀ।
ਠੀਕ ਹੈ।
ਛਿੱਗ ਦੇ ਦੰਦ ਚੱਕਦੀ ਆ ਜੀ।
ਕਿੰਨੇ ਦਿਨਾਂ ਦੀ ਕੱਚੀ?
ਇਹ ਲਊ ਜੀ 5 ਤੋਂ 4 ਦਿਨ।
5 ਤੋਂ 4 ਦਿਨ।
ਹਾਂਜੀ।
ਕੀ ਰਿਕਾਰਡ ਆ ਵੈਸੇ ਦੁੱਧ ਦੀ ਮਾਂ ਦਾ?
ਦੁੱਧ 14-15 ਕਿਲੋ ਦੇ ਦੂ ਜੀ ਇਹ। ਇਹ ਮਾਂ ਦਾ ਦੁੱਧ ਰਿਕਾਰਡ ਤਾਂ ਬਹੁਤ ਚੰਗਾ ਜੀ।
ਠੀਕ ਆ।
18 17 18 ਕਿਲੋ ਦਾ। ਇਹ ਵੀ 14-15 ਕਿਲੋ ਦੁੱਧ ਪਾ ਦੂ, ਸਫਾਈ ਬਹੁਤ ਆ।
ਥਣ ਬੜਾ ਕਮਾਲ ਦਾ ਲੱਗਿਆ ਹਨਾ?
ਹਾਂਜੀ।
ਮੁੱਠੀ ਵਾਲਾ ਥਣ, ਗੁਲਾਬੀ ਥਣ।
ਠੰਡੀ ਸੀਲ ਬਹੁਤ ਜ਼ਿਆਦਾ ਜੀ। ਪੂਛ ਚੱਕ ਲੂਗੀ।
ਢਿੱਲਾਂ ਕੱਢੂ ਫਿਰ ਸੋਹਣਾ।
ਲਓ ਜੀ।
ਲੈ ਪੂਛ ਚੱਕ ਕੇ ਖੜ ਜਾਂਦੀ, ਠੰਡੀ ਫੁੱਲ ਆ। ਕਿਆ ਬਾਤ ਆ।
ਬਾਹਲੀ ਠੰਡੀ ਹੈ ਜੀ।
ਖੋਲਿਓ ਬਾਈ, ਤੋਰੋ। ਪਹਿਲਾ ਸੂਆ, ਪਲੂਣ, ਥੋੜੇ ਦਿਨਾਂ ਦੀ ਕੱਚੀ, ਅਡਰ ਕਮਾਲ ਦਾ, ਕੱਲ ਢਿੱਲਾਂ ਬਹੁਤ ਖਾਂਦੀ ਹੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਆ ਜਾ ਪੁੱਤ, ਆ ਜਾ।
ਚਮਕ ਚੰਗੀ ਹੈ, ਕਲਰ ਚੰਗਾ, ਮੰਗ ਬਹੁਤ ਜ਼ਿਆਦਾ ਹੈ, ਫੈਂਟ ਫੁੱਲ ਆਉਣੀ ਹੈ, ਜਮਾ ਮੱਝਾਂ ਨਾਲ ਦਾ ਦੁੱਧ ਦਿਓ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਭਾਅ ਛੋਟਾ ਹੀ ਹੋਣਾਗਾ।
ਆ ਜਾ, ਆ ਜਾ, ਆ ਜਾ।
ਉਹ ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦਾ।
ਆ ਜਾ, ਆ ਜਾ, ਆ ਜਾ, ਆ ਜਾ।
ਕੀ ਮੁੱਲ ਆ ਬਾਈ ਇਹਦਾ?
ਇਹ 48,500 ਦੀ ਦੇਣਾ ਡਾਕਟਰ ਸਾਹਿਬ।
48.5 ਦੀ, ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਿਆਂਗੇ ਜੀ।
ਠੀਕ ਆ, 48,500 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਹੋ ਜੂ।
ਠੰਡੀ ਸੀਲ ਆ ਜੀ, ਬਹਿ ਜਾਓ ਭਾਵੇਂ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਕਹਿਣਾ ਕੁਛ ਨਹੀਂ।
ਐ ਲੂਤ ਲੂਤ ਵਾਲੀ ਨਹੀਂ। ਜਿਵੇਂ ਮੰਨ ਕੇ ਲਓ ਜੀ।
ਠੰਡੀ ਬਹੁਤ ਆ। ਗਲੀ ਦੇ ਵਿਚਾਲੇ ਖੜੇ ਆ ਬਾਈ, ਭੋਰਾ ਨਹੀਂ ਡਰਦੀ, ਰੱਸਾ ਵੀ ਬਾਈ ਨੇ ਸੁੱਟਤਾ ਧੌਣ ਤੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਬੈਠੇ ਰਹੋ। ਪੂਛ ਚੱਕ ਲੈਣੀ ਹੈ ਜੀ ਇਹਨੇ ਤਾਂ। ਪੂਛ ਚੱਕ ਲੈਣੀ ਹੈ ਬਸ।
ਇਹਦਾ ਕੀ ਮੁੱਲ ਆ ਜਾਇਜ਼?
ਇਹਦਾ 48,500 ਰੁਪਏ ਲਵਾਂਗੇ ਡਾਕਟਰ ਸਾਹਿਬ, ਮਾਣ ਤਾਨ ਕਰ
ਰੁਪਇਆ ਮੁੱਲ, ਮਾਣ ਤਾਨ ਜ਼ਰੂਰ ਹੋ ਜਾਊਗਾ। ਕੁਆਲਿਟੀ ਚੰਗੀ ਹੈ, ਵੈੜ ਚੰਗੀ ਹੈ, ਕਲਰ ਚੰਗਾ, ਚਮਕ ਲੇਵਾ ਕਮਾਲ ਦਾ।
ਛੋਟੀ ਕੋਈ ਵੀ ਨਾ ਭੈਣ ਭਰਾ ਮੰਨ ਕੇ ਆਵੇ। ਕੱਦ ਵਾਲੀ ਕੋਈ ਹੈ ਜੀ।
ਸਹੀ ਗੱਲ ਆ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ।
ਢਿੱਲ ਢੁੱਲ ਬਹੁਤ ਪਈ।
ਢਿੱਲ ਬਹੁਤ ਜ਼ਿਆਦਾ, ਮੈਂ ਦਿਖਾ ਦਿੰਦਾ ਜੀ, ਢਿੱਲ ਢੁੱਲ ਤਾਂ ਬਹੁਤ ਜ਼ਿਆਦਾ ਪਈ। ਓ ਵਾਹਿਗੁਰੂ, ਹੋ ਜਾ ਪੁੱਤ ਪਰੇ ਨੂੰ ਓਏ। ਐ ਨਹੀਂ ਕੋਈ ਗੱਲ।
ਠੀਕ ਆ।
ਢਿੱਲ ਢੁੱਲ ਬਹੁਤ ਪਈ ਹੈ ਜੀ।
ਜਿਵੇਂ ਮਰਜ਼ੀ ਲੈ ਹੱਥ ਲਾਈ ਚੱਲ, ਢਿੱਲ ਦੇਖੋ।
ਢਿੱਲਾਂ ਢੁੱਲਾਂ ਤਾਂ ਵਾਧੂ ਪਈਆਂ ਜੀ, ਇਹ ਤਾਂ ਸਾਰੀਆਂ ਵਲ ਢਿੱਲਾਂ ਕੱਢ
ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।